ਇਹ ਚੰਗੀ ਲੱਗੀ।
ਕਿ Faridkot ਡਿਸਟ੍ਰਿਕਟ ਦੇ ਹੱਦ ਦੇ ਅੰਦਰ ਅਗਲੇ ਪੰਜ ਦਿਨ ਕੋਈ ਵੀ ਬੰਦਾ ਮੂੰਹ ਢੱਕ ਕੇ ਅਗਰ ਮੋਟਰਸਾਈਕਲ ਤੇ ਸਾਨੂੰ ਦਿਖੇਗਾ ਤੇ ਅਸੀਂ ਉਹਦੇ ਖਿਲਾਫ ਪ੍ਰੋਪਰ ਐਕਸ਼ਨ ਲਵਾਂਗੇ। ਇੱਥੇ ਪੂਰੇ ਇਲਾਕੇ ਨੂੰ ਸੀਸੀਟੀਵੀ ਕੈਮਰਾਜ਼ ਤੋਂ ਕਵਰ ਕੀਤਾ ਗਿਆ ਹੈ, ਡਰੋਨਸ ਰਾਹੀਂ ਕਵਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਾਡੀ ਸੀਸੀਟੀਵੀ ਵੈਨਸ ਵੀ ਲੱਗੀ ਹੋਈ ਹੈਗੀਆਂ ਇੱਥੇ। ਤਾਂ ਅਰਾਊਂਡ ਦੋ ਹਜ਼ਾਰ ਸੇ ਲੈ ਕੇ ਬਾਈ ਸੌ ਬੰਦੇ ਤੱਕ ਦੀ ਫੋਰਸ ਇਹ 'ਚ ਲੱਗੇਗੀ ਔਰ ਪੰਤਾਲੀ ਗਜ਼ਟਿਡ ਆਫੀਸਰਸ ਇਸ ਪੂਰੇ ਸਿਕਿਉਰਿਟੀ ਬੰਦੋਬਸਤ। ਜੀ, ਜੋ ਵੀ ਉਹ ਰੂਟਸ, ਪਲਾਨਸ ਐਂਡ ਆਲ, ਸਾਡੇ ਪ੍ਰੋਪਰ ਤਿਆਰੀਆਂ ਹੈਗੀਆਂ। ਸਾਡੀ ਡਰਾਈ ਰਨਸ ਆਲਰੇਡੀ ਹੋ ਚੁੱਕੀ ਹੈ। ਸਿਕਿਉਰਿਟੀ ਕੰਸਰਨਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਹਲੇ ਉਹ ਚੀਜ਼ਾਂ ਪਬਲਿਕ ਲਈ ਨਹੀਂ ਦੱਸ ਰਹੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ Faridkot ਫੇਰੀ ਤੋਂ ਪਹਿਲਾਂ ਪੁਲਿਸ ਪੂਰੀ ਤਰ੍ਹਾਂ ਚੌਕਸ ਹੋ ਰਹੀ ਆ ਤੇ ਚੱਪੇ ਚੱਪੇ ਤੇ ਤਲਾਸ਼ੀਆਂ ਲੈ ਰਹੀ ਆ, ਚੈਕਿੰਗ ਕਰ ਰਹੀ ਆ। Faridkot ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਇੱਥੋਂ ਤੱਕ ਐਲਾਨ ਕਰ ਦਿੱਤਾ ਹੈ ਕਿ Faridkot ਦੇ ਵਿੱਚ ਅਗਰ ਕੋਈ ਲੰਡੀ ਜੀਪ ਤੇ ਹੁੱਲੜਬਾਜੀ ਕਰਦਾ ਜਾਂ ਫਿਰ ਮੋਟਰਸਾਈਕਲ ਤੇ ਮੂੰਹ ਬੰਨ੍ਹ ਕੇ ਜਾਂਦਾ ਦਿਖਾਈ ਦਿੱਤਾ ਤਾਂ ਉਸ ਦੇ ਖਿਲਾਫ ਤੁਰੰਤ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਯਾਨੀ ਕੁੱਲ ਮਿਲਾ ਕੇ ਜਦੋਂ ਤੱਕ ਮੁੱਖ ਮੰਤਰੀ ਭਗਵੰਤ ਮਾਨ ਦੀ ਫੇਰੀ ਦਾ ਕੰਮ ਮੁਕੰਮਲ ਨਹੀਂ ਹੋ ਜਾਂਦਾ, ਦੌਰਾ ਮੁਕੰਮਲ ਨਹੀਂ ਹੋ ਜਾਂਦਾ, ਓਨਾ ਚਿਰ ਆਪਣੀਆਂ ਲੰਡੀਆਂ ਜੀਪਾਂ ਤੇ ਮੋਟਰਸਾਈਕਲ ਤੇ ਮੂੰਹ ਬੰਨ੍ਹ ਕੇ ਚੱਲਣ ਵਾਲੀ ਜਿਹੜੀ ਆਦਤ ਆ ਉਹ ਬੰਦ ਕਰ ਦਿਓ ਤੇ ਲੰਡੀਆਂ ਜੀਪਾਂ ਆਪਣੇ ਘਰ ਦੇ ਅੰਦਰ ਹੀ ਰੱਖਿਓ, ਬਾਹਰ ਨਾ ਕੱਢਿਓ।
ਜੀ, Faridkot ਪੁਲਿਸ ਪੂਰੀ ਤਰ੍ਹਾਂ ਸੇ ਚੌਕਸ ਹੈ ਔਰ ਮੁੱਖ ਮੰਤਰੀ ਸਾਹਿਬ ਮਾਨਯੋਗ ਸਰਦਾਰ ਭਗਵੰਤ ਮਾਨ ਜੀ ਦੀ ਆਮਦ ਨੂੰ ਲੈ ਕੇ ਸਾਡੀਆਂ ਤਿਆਰੀਆਂ ਪ੍ਰੋਪਰ ਨੇ ਔਰ ਪ੍ਰੋਪਰ ਟੈਕਨੀਕਲ ਤਰੀਕੇ ਨਾਲ ਔਰ with the visible show of force ਸਾਡੀ Faridkot ਪੁਲਿਸ ਦੀ ਪ੍ਰੈਜ਼ੈਂਸ ਹੈਗੀ। ਤਾਂ ਇੱਥੇ ਪੂਰੇ ਇਲਾਕੇ ਨੂੰ ਸੀਸੀਟੀਵੀ ਕੈਮਰਾਜ਼ ਤੋਂ ਕਵਰ ਕੀਤਾ ਗਿਆ ਹੈ, ਡਰੋਨਸ ਰਾਹੀਂ ਕਵਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਾਡੀ ਸੀਸੀਟੀਵੀ ਵੈਨਸ ਵੀ ਲੱਗੀ ਹੋਈ ਹੈਗੀਆਂ ਇੱਥੇ। ਤਾਂ ਅਰਾਊਂਡ ਦੋ ਹਜ਼ਾਰ ਸੇ ਲੈ ਕੇ ਬਾਈ ਸੌ ਬੰਦੇ ਤੱਕ ਦੀ ਫੋਰਸ ਇਹ 'ਚ ਲੱਗੇਗੀ ਔਰ ਪੰਤਾਲੀ ਗਜ਼ਟਿਡ ਆਫੀਸਰਸ ਇਸ ਪੂਰੇ ਸਿਕਿਉਰਿਟੀ ਬੰਦੋਬਸਤ ਇਸ ਤੇ ਫੋਕਸ ਕਰ ਰਹੇ ਨੇ ਤੇ ਪਰੇਡ ਦੀ ਸਾਡੀਆਂ ਤਿਆਰੀਆਂ ਪ੍ਰੋਪਰ ਚੱਲ ਰਹੀਆਂ। ਇਸ ਵਾਰ ਦੀ ਜਿਹੜੀ ਪਰੇਡ ਕਮਾਂਡਰ ਨੇ ਉਹ ਇੱਕ ਲੇਡੀ ਆਫੀਸਰ ਨੇ, ਆਈਪੀਐਸ ਗਜ਼ਲਪ੍ਰੀਤ ਕੌਰ ਨੇ, ਇਹ ਦੋ ਹਜ਼ਾਰ ਇਕੱਈ ਬੈਚ ਦੀ ਅਫਸਰ ਨੇ।
ਸਟੇਡੀਅਮ ਤੋਂ ਬਾਹਰ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਰਹਿਣ ਵਾਲੇ ਆ?
ਜੀ, ਸਟੇਡੀਅਮ ਤੋਂ ਬਾਹਰ ਦੇ ਇੱਕ ਡੈਜ਼ਿਗਨੇਟਿਡ ਪਾਰਕਿੰਗ ਸਪੌਟਸ ਨੇ ਤੇ ਅਸੀਂ ਪਬਲਿਕ ਵਾਸਤੇ ਦੋ ਪਾਰਕਿੰਗਸ ਬਣਾਈਆਂ ਹੈਗੀਆਂ, ਜਿਨ੍ਹਾਂ ਦਾ ਪ੍ਰੋਪਰ ਇੱਕ ਰੂਟ ਮੈਪ ਪਬਲਿਕ ਦੀ ਸਹੂਲੀਅਤ ਵਾਸਤੇ ਇਨ ਐਡਵਾਂਸ ਸ਼ੇਅਰ ਕਰ ਦਿੱਤਾ ਜਾਊਗਾ। ਵੀਆਈਪੀ ਪਾਰਕਿੰਗ ਵੱਖਰੀ ਬਣਾਈ ਗਈ ਹੈ। ਇਸ ਤੋਂ ਇਲਾਵਾ ਜਿਹੜੀ ਪ੍ਰੋਪਰ ਪੈਰੀਫਰਲ ਵਾਲ ਹੈ ਉਹ ਸਾਰੀ ਹੀ ਸੀਸੀਟੀਵੀ ਕੈਮਰਾ ਸੇ ਕਵਰਡ ਹੈ ਤੇ ਇਹ ਸਾਰਿਆਂ ਵਾਸਤੇ ਹੀ ਇੱਕ ਵਾਰਨਿੰਗ ਹੈ ਕਿ ਕੋਈ ਵੀ ਅਗਰ ਉਹਦੇ ਆਲੇ ਦੁਆਲੇ ਜਾਊਗਾ, ਔਰ ਉਹ ਸਾਰੇ ਏਆਈ ਬੇਸਡ ਕੈਮਰਾਜ਼ ਨੇ, ਤਾਂ ਉਹ ਤੁਹਾਡੀ ਅਗਰ ਕ੍ਰਿਮੀਨਲ ਰਿਕਾਰਡ ਹੈ ਤੇ ਤੁਹਾਡਾ ਆਈਡੈਂਟੀਫਿਕੇਸ਼ਨ ਸ਼ੋ ਕਰੇਗਾ।
ਡਰੋਨ ਐਕਟੀਵਿਟੀ ਨੂੰ ਵੀ ਪ੍ਰਬੰਧ ਕੀਤਾ ਹੈ?
ਯੈਸ, ਡਰੋਨ ਨੂੰ ਉਡਾਨ ਦੀ ਕੰਪਲੀਟ ਪਾਬੰਦੀ ਹੈ। ਇਸਮੇਂ ਸਾਡੀ ਡੀਸੀ ਮੈਡਮ ਨੇ ਇਹ 'ਚ ਇੱਕ ਆਰਡਰਸ ਵੀ ਇਹ 'ਚ ਆਪਣੇ ਕੱਢੇ ਹੈ ਔਰ ਕੋਈ ਵੀ ਅਗਰ ਉਹਦੀ ਵਾਇਲੇਸ਼ਨ ਕਰਦਾ ਹੈ ਤਾਂ ਉਸੇ ਇੱਕ ਸੌ, ਅ, ਉਸ ਉਹ 'ਤੇ ਪਰਚਾ ਦਿੱਤਾ ਜਾਊਗਾ in the violation of the B N S। ਇਸ ਤੋਂ ਇਲਾਵਾ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਵੀ ਕਰਨਾ ਚਾਹਾਂਗੀ ਤੇ ਵਾਰਨ ਵੀ ਕਰਨਾ ਚਾਹਾਂਗੀ ਕਿ Faridkot ਡਿਸਟ੍ਰਿਕਟ ਦੇ ਹੱਦ ਦੇ ਅੰਦਰ ਅਗਲੇ ਪੰਜ ਦਿਨ ਕੋਈ ਵੀ ਬੰਦਾ ਮੂੰਹ ਢੱਕ ਕੇ ਅਗਰ ਮੋਟਰਸਾਈਕਲ ਤੇ ਸਾਨੂੰ ਦਿਖੇਗਾ ਤੇ ਅਸੀਂ ਉਹਦੇ ਖਿਲਾਫ ਪ੍ਰੋਪਰ ਐਕਸ਼ਨ ਲਵਾਂਗੇ। ਸਿਕਿਉਰਿਟੀ ਕੰਸਰਨਸ ਨੂੰ ਧਿਆਨ 'ਚ ਰੱਖਦੇ ਹੋਏ ਅਗਲੇ ਪੰਜ ਦਿਨ ਵਾਸਤੇ ਇਹ ਚੀਜ਼ ਹੰਡਰਡ ਪਰਸੈਂਟ ਕੰਪਲਾਈਂਸ ਕਰਾਈ ਜਾਊਗੀ। ਜੋ ਇਹਦੇ ਕੰਪਲਾਈਂਸ ਨਹੀਂ ਕਰਨਗੇ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਭਾਵੇਂ ਉਹ ਦਿਨ ਹੋ ਭਾਵੇਂ ਰਾਤ।
ਅ, ਮੁੱਖ ਮੰਤਰੀ ਦੀ ਸ਼ਹਿਰ 'ਚ ਆਮਦ ਨੂੰ ਲੈ ਕੇ ਕੋਈ ਰੂਟ ਡਾਈਵਰਟ ਕਰਨ ਦਾ ਪਲਾਨ?
ਜੀ, ਜੋ ਵੀ ਉਹ ਰੂਟਸ, ਪਲਾਨਸ ਐਂਡ ਆਲ, ਸਾਡੇ ਪ੍ਰੋਪਰ ਤਿਆਰੀਆਂ ਹੈਗੀਆਂ। ਸਾਡੀ ਡਰਾਈ ਰਨਸ ਆਲਰੇਡੀ ਹੋ ਚੁੱਕੀ ਹੈ। ਸਿਕਿਉਰਿਟੀ ਕੰਸਰਨਸ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਹਲੇ ਉਹ ਚੀਜ਼ਾਂ ਪਬਲਿਕ ਲਈ ਨਹੀਂ ਦੱਸ ਰਹੇ। ਵਕਤ ਆਉਣ ਤੇ ਅਸੀਂ ਪਬਲਿਕ ਨੂੰ ਕੋਈ ਵੀ ਇਨਕਨਵੀਨੀਅੰਸ ਤੋਂ ਬਚਾਉਣ ਵਾਸਤੇ ਅਸੀਂ ਜਿੰਨਾ ਜ਼ਰੂਰੀ ਹੋਗਾ ਉਤਨਾ ਸ਼ੇਅਰ ਕਰ ਦਾਂਗੇ ਕਿ Faridkot ਡਿਸਟ੍ਰਿਕਟ ਦੇ ਹੱਦ ਦੇ ਅੰਦਰ ਅਗਲੇ ਪੰਜ ਦਿਨ ਕੋਈ ਵੀ।